ਜਿੱਥੇ ਲਗਾਤਾਰ ਬਰਸਾਤ ਹੋ ਰਹੀਏ ਸੂਬੇ ਦੇ ਵਿੱਚ ਤਾਂ ਦੂਜੇ ਪਾਸੇ ਬਰਸਾਤ ਲੋਕਾਂ ਦੇ ਲਈ ਆਫਤ ਬਣੀ ਹੋਈ ਹੈ। ਦਰ ਇਸ ਬੀਤੀ ਰਾਤ ਦੋ ਪਰਿਵਾਰਾਂ ਤੇ ਉਸ ਵੇਲੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਜਦੋਂ ਉਹਨਾਂ ਦੇ ਕੱਚੇ ਕਮਰੇ ਦੀ ਬਾਲਿਆਂ ਵਾਲੀ ਛੱਤ ਡਿੱਗ ਜਾਂਦੀ ਹੈ। ਜਿਸ ਤੇ ਚੱਲਦਿਆਂ ਉਹ ਬੇਸਹਾਰਾ ਹੋ ਜਾਂਦੇ। ਦੱਸਦੇ ਕਿ ਮਾਮਲਾ ਗੁਰਦਾਸਪੁਰ ਜ਼ਿਲ੍ਹੇ ਦੇ ਫਟੇਗੜ ਚੂੜੀਆਂ ਤੋਂ ਸਾਹਮਣੇ ਆਉਂਦਾ ਜਿੱਥੇ ਕਿ ਵਿਧਵਾ ਮਹਿਲਾ ਹਰਜੀਤ ਕੌਰ ਅਤੇ ਉਸਦਾ ਜੇਠ ਸੁਖਵੰਤ ਸਿੰਘ ਜਿਨ੍ਹਾਂ ਦੇ ਕੀ ਸ਼ਤਨਾ ਡਿੱਗ ਜਾਂਦੇ ਨੇ ਬਾਲਿਆ ਵਾਲੇ ਤੇ ਉਹ ਹੁਣ ਬੇਸਹਾਰਾ ਨੇ ਦੱਸੇ ਕਿ ਹਰਜੀਤ ਕੌਰ ਜੋ ਕਿ ਵਿਧਵਾ ਮਹਿਲਾ ਹੈ অতি ਗਰੀਬ ਵੀ ਨੇ ਤਿੰਨ ਬੇਟੀਆਂ ਨੇ ਤੇ ਕਮਾਈ ਦਾ ਇਹਨਾਂ ਦਾ ਕੋਈ ਸਾਧਨ ਨਹੀਂ ਹੈ ਉਤੋਂ ਕੱਚੇ ਕਮਰੇ ਦੀ ਬਾਲਿਆ ਵਾਲੀ ਸ਼ਾਦਾ ਡਿੱਗ ਜਾਣਾ ਇਹਨਾਂ ਨੂੰ ਬੇਸਹਾਰਾ ਪੂਰੀ ਤਰੀਕੇ ਨਾਲ ਕਰ ਦਿੰਦਾ ਹੈ ਦੱਸੇ ਕਿ ਉਹਨਾਂ ਵੱਲੋਂ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਦੋਵਾਂ ਘਰਾਂ ਦੀਆਂ ਬਾਲੇ ਦੀ ਸ਼ਤਾ ਡਿੱਗ ਜਾਣ ਨਾਲ ਹਾਲਾਂਕਿ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਪਰ ਇਹ ਘਰ ਬੇਕਰ ਹੋ ਗਿਆ ਇਹ ਬੇਸਹਾਰਾ ਹੋ ਗਿਆ ਉਦੋਂ ਹੁਣ ਗਰੀਬ ਪਰਿਵਾਰ ਦੇ ਵੱਲੋਂ ਇਸ ਮੁਸੀਬਤ ਦੇ ਕੜਤੇ ਵਿੱਚ ਮਦਦ ਦੀ ਗੁਹਾਰ ਲਗਾਈ ਹੈ ਇਸ ਦੌਰਾਨ ਹਰਜੀਤ ਕੋਰ ਦੇ ਵੱਲੋਂ ਗੁੱਸਾ ਵਿਕਟਿਆ ਜਾਂਦਾ ਹੈ ਰਾਜਨੀਤਿਕ ਪਾਰਟੀਆਂ ਤੇ ਤੇ ਕਿਹਾ ਜਾਂਦਾ ਹੈ ਕਿ ਲੀਡਰ ਉਹਨਾਂ ਕੋਲ ਉਮਦੇਤਾ ਜ਼ਰੂਰ ਨੇ ਪਰ ਵੋਟ ਮੰਗਣ ਦੇ ਲਈ ਵਾਰ ਵਾਰ ਕਹਿਣ ਦੇ ਬਾਵਜੂਦ ਉਹਨਾਂ ਦੀ ਨਾ ਤਾਂ ਕਿਸੇ ਲੀਡਰ ਵੱਲੋਂ ਮਦਦ ਕੀਤੀ ਗਈ ਤੇ ਨਾ ਹੀ ਕਿਸੇ ਸਿਆਸੀ ਆਗੂ ਵੱਲੋਂ ਇਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਵੱਲੋਂ ਵਾਰ ਵਾਰ ਅਨੇਕਾਂ ਹੀ ਤਰ੍ਹਾਂ ਦੇ ਫਾਰਮ ਭਰੇ ਗਏ ਪਰ ਇਸ ਦੇ ਬਾਵਜੂਦ ਉਹਨਾਂ ਦਾ ਕੋਈ ਹੱਲ ਨਹੀਂ ਨਿਕਲਿਆ ਕਮਰਾ ਸੀਗਾ ਤੁਹਾਡਾ ਡੇਗਿਆ ਜੀ ਉਹ ਹਾਂਜੀ ਵਿਧੀਆਂ ਦਾ ਆਦਮੀ ਹੈ ਨਹੀਂ ਸਰ ਤੇ ਉਹਦੇ ਕਰਕੇ ਹੋ ਗਿਆ ਵਾ ਛੱਤ ਟੁੱਟ ਗਈ ਬਹੁਤ ਜਿਆਦਾ ਖਰਾਬ ਬੱਚੇ ਤਿੰਨੇ ਆ ਇੱਕ ਲੜਕੀ ਵੈ ਦੋ ਹਿੰਦੇ ਕਮਾਈਦਾ ਹੈਗਾ ਕੋਈ ਸਾਧਨ ਨਾ ਸਰ ਕੋਈ ਨਹੀਂ ਬੱਚੇ ਹੋਏ ਮੁੰਡਾ ਕੋਈ ਨਹੀਂ ਕਮਾਈਦਾ ਸਾਧਨ ਨਹੀਂ ਹੈ ਨਹੀਂ ਉਹ ਪੈਸਨ ਵਸਨ ਲੱਗੀ ਹੋਈ ਹੈ ਵੀ ਸਰ ਦਾ ਕੰਮ ਬਸ ਅੱਛਾ ਰੋਟੀ ਪਾਣੀ ਰੋਟੀ ਪਾਣੀ ਮਾੜਾ ਮੋਟਾ ਚੱਲਦਾ ਰੋਟੀ ਪਾਣੀ ਤਾਂ ਬੜਾ ਹੀ ਉਹ ਬਸ ਮੁੰਡਾ ਨਾ ਤੁਰਿਆ ਮੈਂ ਕੋ ਜਲਤਾਂ ਬੜੀ ਪੇਰ ਹੁੰਦੇ ਕੰਮ ਨਹੀਂ ਲਿੰਦਾ ਕੋਈ ਇਸ ਤਰ੍ਹਾਂ ਮਰਦ ਕਰੋ ਬਹੁਤ ਗਰੀਬ ਹੋ ਮੈਂ ਕੁਛ ਨਹੀਂ ਦੱਸ ਸਕਦਾ ਜੀ ਇਸ ਤਰ੍ਹਾਂ ਹੋਈ ਹੈ ਕਿ ਤਾ ਇਹ ਜੇ ਬਰਸਾਣ ਲੱਗਣਾ ਪੈ ਰਹੀ ਆ ਤੇ ਮੋਟਾਂ ਸਾਡੇ ਕਰਤੇ ਹੀ ਤੇ ਜਿਹੜਾ ਇਸ ਵੇਲੇ ਅੜਾ ਰੂਮ ਘਾਟ ਦੇ ਪੈਸਾ ਦੀ ਦੇਸਾਂ ਇਹ ਬਹੁਤ ਗਰੀਬ ਬੰਦੇ ਆ ਸਾਡੀ ਮਦਦ ਕੀਤੀ ਜਾਏ ਕਈ ਵਾਰ ਫਾਰਮ ਲਿਤਾਇਆ ਨੂੰ ਐਮ ਸੀ ਨੂੰ ਇਹ ਸਾਡਾ ਕੁਝ ਸੁਣਨਾ ਨਹੀਂ ਆ ਰਹਾ ਕਈ ਵਾਰੀ ਭਾਜੀ ਘਰ ਘਰ ਕੇ ਤੇ ਸਾਡੀ ਕਿਹਨੇ ਮੈਂ ਪੁੱਛਿਆ ਹੈਗਾ ਮੁੰਜੇਦੋ ਵੋਟਾਂ ਦੀ ਉਦੋਂ ਪੁੱਛਗੇ ਕਰ ਲਉਂਦੇ ਅੱਗੋਂ ਪੁੱਛੋ ਕੋਈ ਨਹੀਂ ਹੁੰਦਾ ਇਹਦੇ ਤੁਹਾਡੇ ਫਾਰਮ ਭਰੇ ਸੀਗੇ ਕੱਚੇ ਮਕਾਨਾਂ ਦੇ ਹਾਂਜੀ ਭਾਜੀ ਭਰੇ ਸੀ ਕਿੰਨੀ ਵਾਰੀ ਭਰੇ ਹੀ ਗਏ ਉਦੋਂ ਵੀ ਗਈ ਹਾਂ ਉਦੋਂ ਵੀ ਇੱਕ ਕਮੇਟੀਕਰ ਕਾਫੀ ਚਿਰ ਦੇ ਦਿੱਤੇ ਉਹਨਾਂ ਨੇ ਮੁਕਰੇ ਲਾ ਕੇ ਰੱਖੇ ਹੋਏ ਸੀਗੇ ਇੱਕ ਵੀ ਕਿਸ਼ਤ ਨਹੀਂ ਮਿਲੀ ਨਹੀਂ ਕੋਈ ਨਹੀਂ ਮਿਲੀ ਜਿਹਦੇ ਤੇ ਸਾਨੂੰ ਉਹਨਾਂ ਨੇ ਕਿਹਾ ਕਿ ਤੁਹਾਡੀ ਇਹਦੇ ਵਿੱਚ ਕੋਈ ਵੀ ਪ੍ਰੂਫ ਪੂਰਾ ਨਹੀਂ ਹੈ ਅਸੀਂ ਸਾਰੇ ਪ੍ਰੂਫ ਉਹਨਾਂ ਨੂੰ ਦਿੱਤੇ ਸੀਗੇ ਸਾਨੂੰ ਕੋਈ ਸਸਤਾ ਸਮਾਸੀ ਵੀ ਸਸਤਾ ਆਈ ਅੱਗੇ ਮਦਦ ਲਈ ਕੋਈ ਨਹੀਂ ਭਾਜੀ ਕੋਈ ਨਹੀਂ ਆਇਆ ਕੋਈ ਸਾਨੂੰ ਕੁਛ ਕੁਛ ਕਰਨੀ ਆ ਜਦੋਂ ਵੋਟਾਂ ਆਉਂਦੀਆਂ ਉਦੋਂ ਕੁਛ ਨਹੀਂ ਸੋਚਦੇ ਬੰਦੇਵਾਸੀ ਆਏ ਕੁਛ ਨਹੀਂ ਨਹੀਂ ਕੋਈ ਨਹੀਂ ਆਇਆ ਆ ਵੀਰੋਂ ਨੇ ਆਏ ਹੁਣ ਐ ਭਾਜੀ ਹੁਣ ਜਿਹੜੇ ਇੱਥੇ ਪਲੋਤੇ ਇਹ ਆ ਜੀ ਨੰਬਰ ਬੋਲ ਦੋ ਜੇ ਮੇਰਾ ਮੇਰਾ 98711 32764 ਨੰਬਰ ਮੇਰਾ ਹੈ ਜਿਹਨੇ ਮੇਰੀ ਵੀਰ ਭੈਣ ਮਦਦ ਕਰਨੀ ਹੈ ਉਹ ਟਾਲ ਸਕਦਾ ਹੈ ਬਹੁਤ ਧੰਨਵਾਦ ਹੋਵੇਗਾ ਨੰਬਰ 98711 32714 ਮੇਰਾ ਨੰਬਰ ਹੈ ਜਿੰਨੇ ਮੇਰੇ ਵੀਰ ਭੈਣ ਮਰਦੇ ਮੇਰੇ ਕੰਨ ਵਿੱਚ ਮੋਟਾ ਸਕਦਾ ਹੈ ਜੜੀ ਪਰਵਾਹ ਰਿਹਾ ਪਾ ਮਰਦੇ ਕੀਤੀ ਜਾਏ ਤੁਹਾਡੀ ਸਖਸ ਸਰ ਤੁਹਾਡੇ ਮਹੱਲੇ ਗਰੀਬ ਪਰਿਵਾਰ ਸੁਪਨਸੇ ਦਾ ਸਾਥ ਦੇ ਕੀ ਹਮ ਹਾਂਜੀ ਇਹ ਮਤਲਬ ਲਗਾਤਾਰ ਮੇ ਪੈਨ ਦੇ ਨਾਲ ਇਹਨਾਂ ਦੇ ਜਿਹੜੇ ਮਕਾਨ ਤੇ ਅੱਗੇ ਹੀ ਮਤਲਬ ਠੱਠਿਆਂ ਵਰਗੇ ਹੀ ਕੱਚੇ ਮਕਾਨ ਸੀ ਉਹ ਛੱਤ ਦੇਖ ਕੇ ਤੇ ਮਲੇਪੀ ਕਾਫੀ ਨੁਕਸਾਨ ਇਹਨਾਂ ਮਾਲੀ ਨੁਕਸਾਨ ਹੋਇਆ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਹਾਂਜੀ ਤੇ ਮੈਂ ਤੇ ਪ੍ਰਸ਼ਾਸਨ ਅਕੀ ਬੇਨਤੀ ਕਰੂੰਗਾ ਵੀ ਇਹਨਾਂ ਦੀ ਮਦਦ ਕਰਕੇ ਇਹਨਾਂ ਦੀ ਸਿਰ ਲਗਾਉਣ ਵਾਸਤੇ ਚਾਤ ਦਿੱਤੀ ਜਾਵੇ ਹਾਂਜੀ ਤੇ ਅਸੀਂ ਮੱਲੇ ਵਾਲੇ ਵੀ ਕੋਸ਼ਿਸ਼ ਕਰ ਰਹੇ ਹਾਂ ਸਾਰੇ ਮੈਂ ਧਿਆਨ ਕਰਨ ਕਿ ਇਹਨਾਂ ਨੂੰ ਕੋਈ ਸਿਰ ਲਗਾਉਣ ਵਾਸਤੇ ਥੋੜਾ ਬਹੁਤਾ ਆਪਾਂ ਇਹਨਾਂ ਦੀ ਲੰਬੀ ਮਦਦ ਕੀਤੀ ਜਾਵੇ ਤੁਹਾਡੇ ਮੱਲੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਲੱਗ ਕੇ ਘਰ ਆ ਜੀ ਬੜੇ ਚਿਰ ਦੀ ਇਹਨਾਂ ਦੀਆਂ ਕਮਲੇਟਾਂ ਵੀ ਗਈਆਂ ਨੇ ਕਾਗਜ਼ ਭਰ ਕੇ ਕਮੇਟੀ ਘਰ ਵੀ ਦਿੱਤੇ ਇਹਨਾਂ ਦੇ ਬਾਲਿਆਂ ਵਾਲੀ ਸੱਤਾ ਹਾਰ ਕੇ ਉਹ ਡਿੱਗ ਪਈਆਂ ਨੇ ਇਹਨਾਂ ਦਾ ਘਰ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਇਹਨਾਂ ਦਾ ਘਰਵਾਰਾ ਵੀ ਪੂਰਾ ਹੋ ਗਿਆ ਤੇ ਕਮਾਈ ਦਾ ਕੋਈ ਸਾਧਨ ਤਿੰਨ ਬੇਟੀਆਂ ਨੇ ਤੇ ਮਿਹਰਬਾਨੀ ਕਰਕੇ ਕਿਰਪਾ ਕਰਕੇ ਇਹਨਾਂ ਦੀ ਮਦਦ ਵੱਦ ਵੱਦ ਕੀਤੀ ਜਾਵੇ